ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਇੱਕ ਸਾਨੂੰ ਵੀਡੀਓ ਭੇਜੀ ਗਈ ਹੈ ਚੜ੍ਹਦੇ ਪੰਜਾਬ ਤੋਂ ਕਿ ਇਹ ਭੈਣ ਜੀ ਵੀਡੀਓ ਵੇਖੋ ਤੇ ਇਹਦੇ ਵਿੱਚ ਹੈ ਰਮੀ ਐਂਡ ਪ੍ਰਿੰਸ ਰੰਧਾਵਾ ਤੇ ਉਹ ਉਹ ਗੱਲਾਂ ਦੱਸਣਗੇ ਕਿ ਜਿਹੜੇ ਵੱਡੇ ਪੁਰਖ ਕਹਿ ਗਏ ਹੋਏ ਸੀ।
ਕਲਾ ਵਿੱਚ ਰੱਖੇ।
ਤੇ ਚਲੋ ਪਹਿਲੇ ਵੀਡੀਓ ਵੇਖ ਲੈਣੇ ਆ, ਉਸ ਤੋਂ ਬਾਅਦ ਇਹਦੇ ਤੇ ਆਪਣੀ ਗੱਲਬਾਤ ਕਰਾਂਗੇ। ਤੇ ਇਹ ਲਓ ਫੜੋ ਅੱਜ ਦੀ ਵੀਡੀਓ।
ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਸੋ ਲਓ ਜੀ, ਹੁਣ ਪੰਜਾਬ ਦੇ ਲੋਕ ਤੱਥ, ਸਾਡੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ, ਉਹਨਾਂ ਦੇ ਕੱਢੇ ਹੋਏ ਅਰਕ ਜੋ ਹੁੰਦੇ ਤਾਂ ਸੱਚ ਪਹਿਲੋਂ ਵੀ ਆਏ ਨੇ, ਹੁਣ ਦੁਨੀਆਦਾਰੀ ਨੂੰ ਕੁਝ ਜ਼ਿਆਦਾ ਲਿਖਣ ਜਾਂ ਦਿਖਣ ਲੱਗ ਗਏ ਨੇ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਸੋ ਲਓ ਜੀ, ਇਹ ਲੋਕ ਤੱਥ ਕੀ ਕਹਿੰਦਾ ਹੈ? ਬਿਲਕੁਲ ਨਵੀਂ ਗੱਲ, ਪਹਿਲੀ ਵਾਰੀ ਇਹ ਕੁਝ ਗੀਤ ਇਸ ਸਟੇਜ ਦੇ ਉੱਤੇ ਪਰਫਾਰਮੈਂਸ ਕਰਾਂਗੇ, ਜ਼ਿਆਦਾਤਰ ਨਵੇਂ। ਸੋ ਸਾਰਿਆਂ ਨੇ ਗੌਰ ਨਾਲ ਸੁਣਨਾ ਹੈ ਕੀ ਕਹਿੰਦਾ ਜੀ।
ਸੋ ਸਿਆਣੇ ਕਹਿੰਦੇ ਨੇ ਕਿ ਜੈਸਾ ਵੱਢਾਂਗੇ, ਜੈਸਾ ਬੀਜਾਂਗੇ ਔਰ ਐਸਾ ਹੀ ਵੱਢ ਲਾਂਗੇ, ਕਿਉਂਕਿ ਤੁਹਾਡੇ ਕਰਮਾਂ ਦਾ ਹਿਸਾਬ ਹੋਣਾ ਹੈ। ਜਿੱਦਾਂ ਦੇ ਕਰਮ ਕਰੋਗੇ ਉਦਾਂ ਦਾ ਤੁਸੀਂ ਪਾਲੋਗੇ। ਸੋ ਇਸ ਕਰਕੇ ਚੰਗੇ ਕਰਮ ਕਰਿਆ ਕਰੋ, ਚੰਗੀਆਂ ਗੱਲਾਂ ਕਰਿਆ ਕਰੋ, ਪ੍ਰਮਾਤਮਾ ਦਾ ਨਾਮ ਲਿਆ ਕਰੋ, ਜਿਹੜੀ ਸਾਡੀ ਜ਼ਿੰਦਗੀ ਵਿੱਚ ਕੰਮ ਆਉਣਾ ਹੈ। ਸੋ ਸੁਣਿਓ ਕੀ ਕਹਿੰਦਾ ਹੈ ਸੱਚ।
ਸੋ ਗੌਰ ਨਾਲ ਕੀ ਕਹਿੰਦਾ ਹੈ? ਜਿਹੜਾ ਸੱਚ ਬਣਦਾ ਹੈ ਜਾਂ ਚੀਜ਼ਾਂ ਹੁੰਦੀਆਂ ਨੇ ਹਮੇਸ਼ਾ ਇੱਕ ਲਈ ਜਿਹੜੇ ਕਰਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇਹ ਸਿਰਫ ਉਹ ਕਹੀ ਦੀਆਂ ਤਾਂ ਨੇ ਕਿ ਦੂਜੇ ਵੀ ਸਮਝ ਜਾਣ ਜਿਹੜੇ ਕਰਦੇ ਨੇ। ਕਹਿੰਦਾ ਹੈ, ਬਾਕੀ ਇਹ ਕਲਯੁੱਗ ਦੀਆਂ ਸੱਚੀਆਂ ਗੱਲਾਂ ਨੇ, ਹੋ ਵੀ ਰਹੀਆਂ, ਤੁਸੀਂ ਕਿਹੜੇ ਬੱਚੇ ਹੋ, ਜਾਣਦੇ ਹੋ ਸਭ ਕੁਝ। ਕਹਿੰਦਾ ਹੈ, ਹੋ ਪਤੀ ਆਪਣਾ ਛੱਡੀ ਫਿਰਦੀ ਓਏ ਲੰਡੂ ਪਿੱਛੇ ਲੱਗੀ ਫਿਰਦੀ।
ਉਹ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ, ਦੂਜਾ ਵਿਆਹ ਕਰਵਾਈ ਫਿਰਦੀ।
ਹੋ ਪਤੀ ਆਪਣਾ ਛੱਡੀ ਫਿਰਦੀ ਓਏ ਲੰਡੂ ਪਿੱਛੇ ਲੱਗੀ ਫਿਰਦੀ।
ਉਹ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ, ਦੂਜਾ ਵਿਆਹ ਕਰਵਾਈ ਫਿਰਦੀ।
ਹੋ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ ਦੂਜਾ ਵਿਆਹ ਕਰਵਾਇਆ ਏ। ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਅਗਲੀ ਗੱਲ ਗੌਰ ਨਾਲ ਸੁਣਿਓ। ਸਾਡੇ ਮਾਲਵਾ ਟੀਵੀ ਵਾਲੇ, ਹੋਰ ਬਾਬਾ ਜੀ ਠੀਕ ਠਾਕ ਹੋ? ਬੜੇ ਵਧੀਆ ਵੀਰ ਸਾਡੇ, ਬੜਾ ਪਿਆਰ ਕਰਦੇ ਨੇ ਸਾਨੂੰ, ਤਰਸੇਮ ਵੀਰ। ਸੋ ਅਗਲੇ ਬੋਲ ਕੀ ਕਹਿੰਦੇ ਨੇ? ਹੋ ਤੇਰਾਂ ਸਾਲ ਹੈ ਉਮਰ ਕੁੜੀ ਦੀ, ਅੱਠਵੀਂ ਦੇ ਵਿੱਚ ਪੜ੍ਹਦੀ ਆ, ਅੱਠਵੀਂ ਦੇ ਵਿੱਚ ਪੜ੍ਹਦੀ ਆ।
ਧੀ ਗਲੀ ਵਿੱਚ ਧਿਆਨ ਰੱਖੇ, ਮਾਂ ਫੋਨ ਤੇ ਗੱਲਾਂ ਕਰਦੀ ਆ, ਤੇ ਗੱਲਾਂ ਕਰਦੀ ਆ।
ਇਸ ਗੱਲ ਦਾ ਨਿਚੋੜ ਅੱਗੇ ਨਿਕਲਣਾ ਹੈ। ਹੋ ਤੇਰਾਂ ਸਾਲ ਹੈ ਉਮਰ ਕੁੜੀ ਦੀ, ਅੱਠਵੀਂ ਦੇ ਵਿੱਚ ਪੜ੍ਹਦੀ ਆ।
ਉਹ ਧੀ ਗਲੀ ਵਿੱਚ ਧਿਆਨ ਰੱਖੇ, ਮਾਂ ਫੋਨ ਤੇ ਗੱਲਾਂ ਕਰਦੀ ਆ।
ਹੋ ਤੂੰ ਨੀ ਆਪਣੇ ਪਿਓ ਨੂੰ ਦੱਸਣਾ, ਓਏ ਧੀ ਨੂੰ ਗੱਲ ਸਮਝਾਈ ਆ, ਗੱਲ ਸਮਝਾਈ ਆ।
ਉਹ ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਆ।
ਦੇ ਬਸ ਦੋਸਤੋ, ਨਹੀਂ ਕਿਸੇ ਦੇ ਬਸ ਦੋਸਤੋ, ਸੱਚੀ
ਸੱਚੀ ਕਲਯੁਗ ਆਇਆ ਆ।
ਅੱਗੇ ਕਹਿੰਦਾ ਹੈ, ਮੈਂ ਇੱਕ ਗੱਲ ਹਮੇਸ਼ਾ ਕਰਦਾ ਹੁੰਨਾ ਕਿ ਇਨਸਾਨ ਦੀ ਉਮਰ ਵੱਡੀ ਹੋ ਜਾਣ ਨਾਲ ਕਦੇ ਸਿਆਣਾ ਨਹੀਂ ਹੁੰਦਾ, ਦਾੜ੍ਹੀ ਚਿੱਟੀ ਆਉਣ ਦੇ ਨਾਲ ਕਦੇ ਸਿਆਣਾ ਨਹੀਂ ਹੁੰਦਾ। ਇਨਸਾਨ ਆਪਣੇ ਕੰਮਾਂ ਨਾਲ ਸਿਆਣਾ ਹੁੰਦਾ, ਉਹ ਚਾਹੇ ਬੱਚਾ ਕਿਉਂ ਨਾ ਹੋਵੇ, ਉਹ 'ਚ ਸਿਆਣਪ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਗਲੀ ਗੱਲ ਕੀ ਕਹਿੰਦੀ ਹੈ? ਸੱਠ ਸਾਲ ਹੈ ਉਮਰ ਬੁੱਢੀ ਦੀ, ਲੋਕੀ ਕਹਿਣ ਸਿਆਣੀ ਐ। ਮੁੰਡੇ ਕੁੜੀ ਦੀਆਂ ਕੁੰਡੀਆਂ ਅੜਾਉਂਦੀ, ਬਾਹਲੀ ਖਸਮਾਂ ਖਾਣੀ ਐ।
ਖਸਮਾਂ ਖਾਣੀ ਐ।
ਸੱਠ ਸਾਲ ਹੈ ਉਮਰ ਬੁੱਢੀ ਦੀ, ਲੋਕੀ ਕਹਿਣ ਸਿਆਣੀ ਐ।
ਉਹ ਮੁੰਡੇ ਕੁੜੀ ਦੀਆਂ ਕੁੰਡੀਆਂ ਅੜਾਉਂਦੀ, ਬਾਹਲੀ ਖਸਮਾਂ ਖਾਣੀ ਐ।
ਉਹ ਦੋ ਪਾਸਿਓਂ ਪੈਸੇ ਖਾਂਦੀ, ਓਏ ਆਪਣਾ ਖਾਣ ਬਣਾਇਆ ਏ, ਖਾਣ ਬਣਾਇਆ ਏ।
ਕੀ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਦੋਸਤੋ, ਸੱਚੀ ਓਏ ਨਹੀਂ ਕਿਸੇ ਦੇ ਬਸ ਦੋਸਤੋ, ਸੱਚੀ ਕਲਯੁਗ ਆਇਆ ਏ।
ਕਿਉਂਕਿ ਜਿਹੜੀਆਂ ਸਾਡੀਆਂ ਗੱਲਾਂ ਹੁੰਦੀਆਂ ਨੇ ਇਹ ਸਿੱਧੀਆਂ, ਸਿਆਣੇ ਕਹਿੰਦੇ ਨੇ ਸੱਚ ਬੜਾ ਕੌੜਾ ਹੁੰਦਾ ਪਰ ਸੀਨੇ ਜਰ ਲੈਣਾ ਚਾਹੀਦਾ, ਸਾਡੀ ਜ਼ਿੰਦਗੀ 'ਚ ਸਾਡੇ ਅੱਗੇ ਵਧਣ ਦੇ ਕੰਮ ਆਉਂਦਾ ਹੈ। ਕਿਉਂਕਿ ਸਾਡੀਆਂ ਗੱਲਾਂ ਇਹ ਉਹ ਤੀਰ ਹੈ ਜਿਹਨੂੰ ਜ਼ਹਿਰ ਦੀ ਪੁੱਠ ਦਿੱਤੀ ਗਈ ਹੈ। ਸੋ ਬੰਦਾ ਸੁਣਨ ਵਾਲਾ ਹੋਣਾ ਚਾਹੀਦਾ ਹੈ। ਅਸੀਂ ਤੇ ਸੁਣਾਉਣ ਨੂੰ ਤਿਆਰ ਹੀ ਰਹਿੰਦੇ ਹਾਂ ਚੌਵੀ ਘੰਟੇ। ਸੋ ਸੁਣਿਓ ਅਗਲੀਆਂ ਗੱਲਾਂ ਕੀ ਹੈ।
ਅੱਜ ਕੱਲ੍ਹ ਦੁਨੀਆਦਾਰੀ 'ਚ ਸਿਦਕ ਨਹੀਂ ਰਹਿ ਗਿਆ, ਕਿੱਥੇ ਥਾਂ ਕਿਸੇ ਨੂੰ ਠਹਿਰਾਵ ਨਹੀਂ। ਬੰਦਾ ਕਹਿੰਦਾ ਮੈਂ ਹੋਰ ਕਿਤੇ ਜਾਵਾਂ, ਜਨਾਨੀ ਕਹਿੰਦੀ ਮੈਂ ਹੋਰ ਕਿਤੇ ਜਾਵਾਂ। ਕਲਯੁੱਗ ਦੀਆਂ ਇਹ ਚੀਜ਼ਾਂ ਨੇ। ਇਹ ਆਉਣ ਵਾਲਾ ਸਮਾਂ ਬਾਬੇ ਨਾਨਕ ਨੇ ਪਹਿਲਾਂ ਦੱਸ ਦਿੱਤਾ ਸੀ ਪੰਜਾਬੀਆਂ ਨੂੰ, ਪਰ ਪੰਜਾਬੀਆਂ ਨੇ ਕਦੇ ਗੁਰੂ ਮਹਾਰਾਜ ਨੂੰ ਪੜ੍ਹਿਆ ਹੀ ਨਹੀਂ, ਸਮਝ ਕੀ ਆਵੇ। ਕਹਿੰਦਾ ਹੈ, ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦੀ, ਓਏ ਘਰ ਵਾਲੇ ਨੂੰ ਕਹਿੰਦੀ ਐ, ਘਰ ਵਾਲੇ
ਉਹ ਨਸ਼ੇ ਵਾਲੀਆਂ ਦੇ ਗੋਲੀਆਂ ਵੇ ਯਾਰ ਯਾਰ ਨਾਲ ਪੈਂਦੀ ਐ।
ਐਡਾ ਕੌੜਾ ਸੱਚ ਨਹੀਂ ਕਰਦਾ ਕੋਈ, ਨਹੀਂ ਬੋਲਦਾ, ਕਿਉਂਕਿ ਸਾਰਿਆਂ ਨੂੰ ਪੈਸੇ ਦੇ ਨਾਲ ਹੈ। ਨੰਗ ਮੰਗ ਵਿਖਾ ਕੇ ਪੈਸਾ ਇਕੱਠਾ ਕਰਨਾ ਹੈ, ਦੁਨੀਆ ਢੱਠੇ ਖੂਹ 'ਚ ਜਾਵੇ। ਤੇ ਪਰ ਅਸੀਂ ਵੀ ਬੜੇ ਬੇਸ਼ਰਮ ਹੋ ਗਏ ਆ, ਅਸੀਂ ਵੀ ਉਹਨਾਂ ਨੂੰ ਸੁਣਦੇ ਹਾਂ। ਹੁਣ ਕਈਆਂ ਨੇ ਸਾਡੀਆਂ ਗੱਲਾਂ ਵੀ ਸੁਣ ਕੇ ਜਾ ਕੇ ਉਹਨਾਂ ਦੇ ਗੀਤ ਲਾ ਕੇ ਟਰੈਕਟਰ ਤੇ ਤੁਰੇ ਫਿਰਨਾ ਹੈ। ਦੱਸੋ ਹੁਣ ਅਸੀਂ ਕੀ ਕਰ ਲਈਏ? ਕੱਲੇ ਕੱਲੇ ਦੇ ਘਰ ਜਾਣ ਤੇ ਰਹੇ ਕਿ ਭਾਈ ਨਾ ਇਦਾਂ ਕਰੋ, ਮਰਜ਼ੀ ਹੈ ਆਪੋ ਆਪਣੀ। ਸਮਾਜ 'ਚ ਹਰ ਚੀਜ਼ਾਂ ਮਿਲਦੀਆਂ ਨੇ, ਜ਼ਹਿਰ ਵੀ ਮਿਲਦਾ ਇੱਥੇ, ਸ਼ਹਿਦ ਵੀ ਮਿਲਦਾ ਹੈ, ਕਿ ਖਾਣਾ ਕੀ ਹੈ ਤੇ ਇਨਸਾਨ ਤੇ ਡਿਪੈਂਡ ਕਰਦਾ। ਅੱਗੇ ਕਹਿੰਦਾ ਹੈ, ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦੀ, ਓਏ ਘਰ ਵਾਲੇ ਨੂੰ ਕਹਿੰਦੀ ਐ।
ਉਹ ਨਸ਼ੇ ਵਾਲੀਆਂ ਦੇ ਗੋਲੀਆਂ ਵੇ ਜਾ ਯਾਰ ਨਾਲ ਪੈਂਦੀ ਐ।
ਉਹ ਸਾਰੀ ਰਾਤ ਅੱਖ ਨਹੀਂ ਖੁੱਲਦੀ, ਓਏ ਭਰ ਕੇ ਪੈਗ ਪਿਆਇਆ ਏ।
ਹਾਏ ਨਹੀਂ ਕਿਸੇ ਦੇ ਵੱਸ ਦੋਸਤੋ ਵੇ ਸੱਚੀ ਕਲਯੁਗ ਆਇਆ ਏ।
ਦੋਸਤੋ ਸੱਚੀ ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ
ਕਲਯੁਗ ਆਇਆ ਏ।
ਹੁਣ ਅੱਗੇ ਗੱਲ ਯਾਰੀਆਂ ਦੀ, ਜਿਹੜੇ ਕਹਿੰਦੇ ਨੇ ਤੇਰੇ ਨਾਲ ਖੜੇ ਆ ਕੋਈ ਨਹੀਂ, ਚੱਲੀ ਚੱਲ। ਅਸਲ 'ਚ ਗੱਲ ਅੰਦਰੋਂ ਹੋਰ ਹੁੰਦੀ ਹੈ, ਨਿਗਾਹ ਭੈਣ ਤੇ ਜਾਂ ਮਾਂ ਤੇ ਹੁੰਦੀ ਹੈ, ਯਾਰੀ ਤੇ ਨਹੀਂ। ਸੱਚੀਆਂ ਯਾਰੀਆਂ ਬੜੇ ਚਿਰ ਦੀਆਂ ਖਤਮ ਹੋ ਚੁੱਕੀਆਂ, ਕਈ ਪੀੜ੍ਹੀਆਂ ਪਹਿਲੋਂ। ਹੁਣ ਤਾਂ ਸਿਰਫ ਜਿਹਦਾ ਚੱਲਦਾ ਜਿੱਦਾਂ ਚਲਾਈ ਜਾਂਦਾ। ਅੱਗੇ ਕਹਿੰਦਾ ਓਏ ਅੱਜ ਕੱਲ੍ਹ ਲੋਕੀ ਸੱਚੀ ਮੁੱਚੀ ਬਾਹਲਾ ਫਾਇਦਾ ਖੱਟਦੇ ਨੇ, ਬਾਹਲਾ ਫਾਇਦਾ ਖੱਟ
ਉਹ ਜਿਹਦੀ ਹੋਵੇ ਔਰਤ ਸੋਹਣੀ ਵੇ ਯਾਰੀ ਉਹਦੇ ਨਾਲ ਰੱਖਦੇ ਨੇ।
ਜੇ ਗੱਲਾਂ ਸੱਚੀਆਂ ਲੱਗਦੀਆਂ ਤਾਂ ਖਿੱਚ ਕੇ ਤਾੜੀ ਮਾਰ ਦਿਆ ਕਰੋ। ਇਹ ਸਿਆਲ ਹੈ, ਗਰਮੀ ਨਹੀਂ, ਮੁੜਕਾ ਨਹੀਂ ਆਉਂਦਾ ਅੱਜ ਕੱਲ੍ਹ ਹੱਥਾਂ ਨੂੰ। ਓਏ ਅੱਜ ਕੱਲ੍ਹ ਲੋਕੀ ਸੱਚੀ ਮੁੱਚੀ ਬਾਹਲਾ ਫਾਇਦਾ ਚੱਕਦੇ ਨੇ,
ਉਹ ਜਿਹਦੀ ਔਰਤ ਸੋਹਣੀ ਹੋਵੇ ਯਾਰੀ ਉਹਦੇ ਨਾਲ ਰੱਖਦੇ ਨੇ,
ਉਹ ਨਾਲ ਯਾਰ ਦੇ ਪੱਗ ਵਟਾ ਕੇ ਓਏ ਅੱਖੀ ਘੱਟਾ ਪਾਇਆ ਏ।
ਨਹੀਂ ਕਿਸੇ ਦੇ ਵਸ ਦੋਸਤੋ ਸੱਚੀ
ਬਸ ਦੋਸਤੋ ਸੱਚੀ ਕਲਯੁਗ ਆਇਆ ਏ, ਨਹੀਂ ਕਿਸੇ ਦੇ ਬਸ ਦੋਸਤੋ ਸੱਚੀ ਕਲਯੁਗ ਆਇਆ ਏ। ਅੱਜ ਕੱਲ ਤੁਸੀਂ ਵੇਖਿਆ ਹੋਣਾ ਇਹ ਸਭ ਦੌਲਤਾਂ ਸ਼ੋਹਰਤਾਂ ਦੇ ਗੇੜ ਨੇ। ਫੋਟੋਆਂ ਵੀ ਬੜੀਆਂ ਵਾਇਰਲ ਹੁੰਦੀਆਂ ਤੇ ਵੀਡੀਓ ਵੀ। ਪੰਜਾਹ ਸੱਠ ਸੱਤਰ ਸਾਲ ਦਾ ਬੁੱਢਾ ਹੁੰਦਾ ਹੈ ਤੇ ਤੇਈ ਚੌਵੀ ਸਾਲ ਦੀ ਕੁੜੀ, ਜਿਨ੍ਹਾਂ ਦੇ ਫੇਰੇ ਹੋਣ ਡਏ ਹੁੰਦੇ ਨੇ, ਵਿਆਹ ਹੁੰਦਾ ਬਾਹਰ ਦੇ ਚੱਕਰਾਂ 'ਚ। ਤੇ ਅੱਜ ਕੱਲ੍ਹ ਉਂਝ ਵੀ ਇਸ਼ਕ ਜ਼ਿਆਦਾ ਸਿਰਾਂ ਨੂੰ ਚੜ੍ਹ ਚੁੱਕਿਆ। ਕਹਿੰਦਾ ਉਹ ਬੰਦਾ ਪੂਰੇ ਸੱਠ ਸਾਲ ਦਾ, ਉਮਰ ਕੁੜੀ ਦੀ ਪੱਚੀ ਐ, ਕੁੜੀ ਦੀ ਪੱਚੀ ਐ।
ਉਹ ਇੱਕ ਦੂਜੇ ਦੇ ਆਸ਼ਿਕ ਦੋਵੇਂ ਵੇ ਗੱਲ ਜਮਾਂ ਹੀ ਸੱਚੀ ਐ।
ਓਏ ਅੱਜ ਕੱਲ੍ਹ ਉਹ ਬੰਦਾ ਪੂਰੇ ਸੱਠ ਸਾਲ ਦਾ, ਉਮਰ ਕੁੜੀ ਦੀ ਪੱਚੀ ਐ।
ਉਹ ਇੱਕ ਦੂਜੇ ਦੇ ਆਸ਼ਿਕ ਦੋਵੇਂ ਵੇ ਗੱਲ ਜਮਾਂ ਹੀ ਸੱਚੀ ਐ।
ਘਰ ਵਾਲੇ ਨੂੰ ਕਹਿੰਦੀ ਮੈਂ ਤਾਂ ਧਰਮ ਦਾ ਭਾਈ ਬਣਾਇਆ ਏ। ਓਏ ਓਏ
ਨਹੀਂ ਕਿਸੇ ਦੇ ਸੱਚੀ ਕਲਯੁਗ ਆਇਆ ਏ,
ਤੇ ਬਸ ਦੋਸਤੋ ਸੱਚੀ ਨਹੀਂ ਕਿਸੇ ਦੇ ਬਸ ਦੋਸਤੋ ਸੱਚੀ ਕਲਯੁਗ।
ਕਲਯੁਗ ਆਇਆ ਏ। ਸੋ ਬੜਾ ਚੰਗਾ ਲੱਗਦਾ ਹੈ ਜਦੋਂ ਇਦਾਂ ਪਿਆਰ ਵਾਲੇ ਮਾਹੌਲ ਨਾਲ ਸਾਰੇ ਜਣੇ ਸੱਚੀਆਂ ਗੱਲਾਂ ਸੁਣਦੇ ਨੇ ਤੇ ਬੜਾ ਦਿਲ ਨੂੰ ਸਕੂਨ ਮਿਲਦਾ ਕਿ ਵਾਕਈ ਯਾਰ ਸੱਚ ਵਿੱਚ ਦਮ ਹੈ। ਲੋਕੀ ਸੁਣਦੇ ਨੇ ਤੇ ਵਾਕਈ ਸੱਚ ਮਾਰ ਕਰਦਾ ਹੈ। ਹਾਂਜੀ,
ਅੱਗੇ ਲਾਸਟ ਵਿੱਚ ਕਹਿੰਦਾ ਹੈ, ਇਹ ਗੀਤ ਬੜੇ ਪਿਆਰੇ ਵੀਰ ਨੇ ਲਿਖਿਆ ਹੈ, ਟਿੱਪਾਂ ਵਾਲੀ ਪ੍ਰਤਾਪ, ਬੜਾ ਵਧੀਆ, ਬੜੀ ਵਧੀਆ ਕਲਮ ਹੈ ਵੀਰ ਦੀ। ਸੋ ਅੱਗੇ ਕਹਿੰਦਾ ਹੈ, ਹੋ ਬੜੇ ਵਕਤ ਨਾਲ ਪੁੱਤ ਆਪਣਾ ਪਾਲਿਆ ਏ ਤੇ ਪੜਾਇਆ ਏ, ਪਾਲਿਆ ਏ ਤੇ ਪੜਾਇਆ ਏ।
ਉਸੇ ਪੁੱਤ ਨੇ ਮੰਜਾ ਪਿਓ ਦਾ ਬਾਹਰ ਹਵੇਲੀ ਡਾਹਿਆ ਏ, ਡਾਹਿਆ ਏ।
ਗੱਲ ਫੇਰ ਉਹ ਆ ਗਈ ਹੈ ਕਿ ਜੋ ਕਰਾਂਗੇ ਤੇ ਆਪਣੇ ਆਪ ਨਾਲ ਕਰਵਾਉਣਾ ਵੀ ਪੈਣਾ ਹੈ। ਜਿਹੜੇ ਮਾਪਿਆਂ ਦੀ ਕਦਰ ਨਹੀਂ ਕਰਦੇ, ਜਿੰਨੇ ਵੀ ਇੱਥੇ ਖੜੇ ਹੋਏ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਤੇ ਦੁਖੀ ਹੋਵੇਗਾ ਹੀ। ਕਿਤੇ ਨਾ ਕਿਤੇ ਨਹੀਂ ਕਿ ਤਕਰੀਬਨ ਜ਼ਿਆਦਾਤਰ ਸਾਰੇ। ਹੋ ਬੜੇ ਵਕਤ ਨਾਲ ਪੁੱਤ ਆਪਣਾ ਪਾਲਿਆ ਏ ਤੇ ਪੜਾਇਆ ਏ।
ਉਸੇ ਪੁੱਤ ਨੇ ਮੰਜਾ ਪਿਓ ਦਾ ਵੇ ਬਾਹਰ ਹਵੇਲੀ ਡਾਹਿਆ ਏ।
ਹੋ ਵੇਖ ਵੇਖ ਕੇ ਟਿੱਪਾਂ ਵਾਲੀ ਦਾ ਓਏ ਤਾਬਾ ਵੀ ਘਬਰਾਇਆ ਏ।
ਨਹੀਂ ਕਿਸੇ ਦੇ।
ਤੇ ਦੇ ਬਸ ਦੋਸਤੋ ਸੱਚੀ ਕਲਯੁਗ ਆਇਆ ਏ।
ਓਏ ਹੋਏ ਹੋਏ, ਬਹੁਤ ਹੀ ਮਤਲਬ ਕਿ ਵੇਖਿਆ ਜਾਏ ਉਹਨਾਂ ਨੇ ਸਹੀ ਆਖਿਆ ਸੀ।
ਜੋ ਦੁਨੀਆ ਤੇ ਹੋ ਰਿਹਾ ਨਾ, ਸੌ
ਹੋਰ
ਸੌ ਸੌ ਫੀਸਦ
ਫੀਸਦ ਸੱਚ ਹੀ ਉਹਨਾਂ ਨੇ ਕਿਹਾ, ਇਹਦੇ ਚ ਕੁਛ ਵੀ ਨਾ ਕੁਛ ਵੀ ਸ਼ੱਕ ਸ਼ੁਬਾ ਤੇ ਹੈ ਹੀ ਨਹੀਂ।
ਸੱਚ ਹੀ ਆਖਿਆ। ਹੈ ਹੀ ਕੋਈ ਨਹੀਂ। ਤੇ ਐਵੇਂ ਤੇ ਨੀ ਉਹਨਾਂ ਨੇ ਕਿਹਾ ਕਿ ਕਲਯੁੱਗ ਆ ਗਿਆ ਹੋਇਆ ਵੈ। ਤੇ ਵਾਕਈ ਹੀ ਮਤਲਬ ਇਹ ਜਿਹੜੀਆਂ ਗੱਲਾਂ ਨੇ ਨਾ, ਉਹਨਾਂ ਨੇ ਕਿਹਾ ਕਿ ਸੱਚੀਆਂ ਤੇ ਖਰੀਆਂ ਨੇ।
ਖਰੀਆਂ ਵਾਕਈ
ਖਰੀਆਂ ਨੇ।
ਸੱਚ ਜਿਹੜਾ ਵਾ ਉਹ ਕੌੜਾ ਜ਼ਰੂਰ ਲੱਗਦਾ, ਲੇਕਿਨ ਇਹ ਕਿ ਸੱਚ ਤੇ ਸੱਚ ਹੀ ਹੁੰਦਾ ਵਾ।
ਦੇਖੋ, ਅਗਰ ਕੌੜਾ ਜ਼ਰੂਰ ਲੱਗਦਾ, ਲੇਕਿਨ ਸੱਚ ਤੇ ਸੱਚ ਹੀ ਹੈ
ਤੇ ਐਂਡ ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਮਾਂ ਜਿਹੜੀ ਹੈ ਪੁੱਤਰ ਨੂੰ ਪੜ੍ਹਾ ਲਿਖਾ ਕੇ, ਮੁਸ਼ਕਲਾਂ ਨਾਲ ਉਹਨੂੰ ਪਾਲ ਪੋਸ ਕੇ ਜਦੋਂ ਉਹਦਾ ਵਿਆਹ ਕਰ ਦਿੰਦੀ ਹੈ, ਤੇ ਬਾਅਦ ਚ
ਕਿ ਹਾਂਜੀ, ਪਾਲ ਕੇ ਵਿਆਹ ਕਰ ਦਿੰਦੀ ਹੈ
ਤੇ
ਉਹੀ ਪੁੱਤਰ ਜਿਹੜਾ ਵਾ ਚੁੱਕ ਕੇ ਮੰਜੀ
ਮੰਜੀ ਤੇ ਘਰੋਂ
ਮੰਜੀ ਦੀ
ਮਾਂ ਪਿਓ ਦੀ ਬਾਹਰ
ਬਾਹਰ।
ਹਵੇਲੀ ਚ ਬਾਹਰ
ਬਾਹਰ ਡਾਹ ਦਿੰਦਾ ਵਾ। ਉਹੀ ਕਿਹਾ ਨਾ।
ਤੇ ਜ਼ਾਹਿਰੀ ਗੱਲ ਹੈ, ਜਿਵੇਂ ਪਿਓ ਸਾਰਾ ਦਿਨ ਧੁੱਪ ਤੇ ਤੇ ਮਾਂ ਚੁੱਲ੍ਹੇ ਤੇ ਸੜਦੀ ਹੈ ਤੇ ਫਿਰ ਜਾ ਕੇ ਔਲਾਦ ਪਾਲਦੀ ਆ,
ਔਲਾਦ ਪਲਦੀ,
ਪਾਲਦੀ ਹੈ।
ਤੇ ਉਹੀ ਔਲਾਦ ਜਦੋਂ ਇਹ ਕੁਛ ਕਰੇ ਤੇ
ਬੜੀ ਤਕਲੀਫ ਹੁੰਦੀ ਹੈ।
ਬੜੀ ਤਕਲੀਫ
ਇਨਸਾਨ ਜਿੰਦਿਆਂ ਜੀ ਮੁੱਕ ਜਾਂਦਾ।
ਮਤਲਬ ਇਹ ਚੀਜ਼ ਹੈ ਕਿ ਤੁਸੀਂ ਇਹ ਉਹ ਚੀਜ਼ ਆ, ਕਹਿੰਦੇ ਨੇ ਜੋ ਤੁਸੀਂ ਅੱਜ ਕ- ਜੋ ਬੋਵੋਗੇ ਨਾ,
ਬੀਜਣਾ ਨਾ ਉਹੀ ਕੱਟੋਗੇ।
ਉਹੀ ਕੱਟੋਗੇ।
ਉਹ ਹੀ ਤੁਸੀਂ ਵੱਢਣਾ ਹੈ। ਤੇ ਪਤਾ ਕਿ ਜੋ ਤੁਸੀਂ ਬੀਜੋਗੇ ਉਹਦਾ ਹੀ ਤੁਸੀਂ ਫਲ ਲੈਣਾ।
ਪਤਾ ਹੈ, ਜ਼ਾਹਿਰ ਗੱਲ ਹੈ, ਜਦੋਂ ਅਸੀਂ ਕਣਕ ਬੀਜਾਂਗੇ ਤੇ ਕਣਕ ਹੀ ਵੱਢਾਂਗੇ ਨਾ। ਅਸੀਂ ਕਹੀਏ ਕਿ ਬੀਜੀਏ ਅਸੀਂ ਕਣਕ ਤੇ ਚੁਗੀਏ ਅਸੀਂ ਕਪਾਹ, ਐਵੇਂ ਤੇ ਨਹੀਂ ਹੋ ਸਕਦਾ।
ਹਾਂ, ਕਪਾਹ, ਇਵੇਂ ਨਹੀਂ ਹੋ ਸਕਦਾ ਹੈ। ਤੇ ਵਾਕਈ ਹੀ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਨਾ, ਰਮੀ ਤੇ ਪ੍ਰਿੰਸ ਰੰਧਾਵਾ, ਮੋਸਟਲੀ ਇਹਨਾਂ ਦੇ ਜਿਹੜੇ ਗਾਣੇ ਨੇ ਇਵੇਂ ਦੇ ਹੀ ਹੁੰਦੇ ਆ ਤੇ ਸੱਚ ਦੇ ਉੱਤੇ ਹੀ ਹੁੰਦੇ ਨੇ, ਤੇ ਜਿਹੜੇ ਬੜੇ ਵਧੀਆ ਲੱਗਦੇ ਨੇ। ਤੇ ਹਰ ਚੀਜ਼ ਉਹਨਾਂ ਨੇ ਵਾਕਈ ਹੀ
ਵਾਕਈ ਹੀ ਕਲੀਅਰ
ਸੱਚ ਗਈ,
ਬਿਲਕੁਲ ਸਹੀ
ਕੀਤੀ ਔਰ
ਬਿਲਕੁਲ ਸੱਚ।
ਕਿਹਾ। ਇਹ ਵੱਡਿਆਂ ਦੀਆਂ ਕਹੀਆਂ ਹੋਈਆਂ ਗੱਲਾਂ ਸਨ ਜਿਹੜੀਆਂ ਅੱਜ
ਬਿਲਕੁਲ ਐਵੇਂ ਹੀ ਹੋ ਰਿਹਾ। ਹਾਂਜੀ, ਤੇ ਉਹਨਾਂ ਨੇ ਨਿਚੋੜ ਕੱਢ ਕੇ ਨਾ ਜਿਹੜੀਆਂ ਸਿੱਧੀ ਸਾਫ਼ ਜ਼ੁਬਾਨ 'ਚ ਜਿਹੜੀਆਂ ਸਾਨੂੰ ਦੱਸ ਦਿੱਤੀ ਕਿ ਇਹ ਕੁਛ ਹੋ ਰਿਹਾ, ਸਾਹਮਣੇ ਨਜ਼ਰ ਆਉਂਦੀ
ਦੱਸ ਦਿੱਤੀਆਂ ਨੇ, ਜਿਹੜੀਆਂ ਅੱਜ ਸਾਹਮਣੇ ਨਜ਼ਰ ਆਉਂਦੀਆਂ ਨੇ ਕਿ ਵਾਕਈ ਹੀ ਇਹ ਕਲਯੁੱਗ ਹੈ ਤੇ ਵਾਕਈ ਸਾਰਾ ਕੁਝ ਇੰਜ ਹੀ ਹੋਣ ਡਿਆ।
ਇਦਾਂ ਹੀ ਹੋ ਰਿਹਾ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝੇ ਕਰਿਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਨਵੀਂ ਵੀਡੀਓ 'ਚ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।
ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ। ਰੱਬ ਰਾਖਾ।